ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅਸੀਂ ਅੱਜ ਸਾਡੇ ਪਿੰਡ ਦੀ ਆਂਗਣਵਾੜੀ ਸਕੂਲ ਦੇ ਵਿੱਚ ਦਰਖਤ ਲਾਉਣ ਆਏ ਹਾਂ। ਦਰਖਤਾਂ ਦੀ ਬਹੁਤ ਜ਼ਿਆਦਾ ਕਮੀ ਸੀਗੀ ਜੀ। ਇੱਕ ਅੱਧਾ, ਇੱਕ ਦੋ ਚਾਰ ਦਰਖਤ ਹਰ ਇੱਕ ਬੰਦੇ ਨੂੰ ਲਾਉਣੇ ਚਾਹੀਦੇ ਹਨ। ਇੱਕ ਰੁੱਖ ਸੌ ਸੁੱਖ, ਇਹ ਸੱਚੀਆਂ ਗੱਲਾਂ ਨੇ ਸਿਆਣਿਆਂ ਦੀਆਂ। ਇਸ ਕਰਕੇ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਦਰਖਤ ਲਾਓ ਤੇ ਦਰਖਤ ਵੱਡਾ ਕਰੋ ਤੇ ਤੁਹਾਡੀਆਂ ਯਾਦਾਂ ਰਹਿ ਜਾਂਦੀਆਂ ਨੇ ਜੀ। ਇਹ ਜੀ ਜਿਹੜਾ ਬੋਹੜ ਦਾ ਦਰਖਤ ਆ, ਇਹਨੂੰ ਵੱਧ ਤੋਂ ਵੱਧ ਡੂੰਘਾ ਕਰਕੇ ਲਾਓ, ਉਨਾ ਵਧੀਆ ਚੱਲਦਾ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਣੇ ਆ। ਹਾਂਜੀ ਮਿੱਤਰੋ, ਅੱਜ ਆਪਾਂ ਬੋਹੜ ਲਾ ਦਿੱਤਾ 9 ਸਤੰਬਰ 2025। ਤੇ ਐਂ ਨਹੀਂ ਹੈਗਾ ਵੀ ਆਪਾਂ ਦਰਖਤ ਲਾ ਤਾ ਤੇ ਉਹਨੂੰ ਛੱਡ ਦਿਓ ਵੀ ਪਾਣੀ ਨਾ ਪਾਓ। ਪਾਣੀ ਆਪਾਂ ਰੋਜ਼ ਦੀ ਰੋਜ਼ ਪਾਉਂਦੇ ਰਹਿਣਾ ਗਾ। ਤੇ ਇਸ ਲਈ ਅਸੀਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ, ਦਰਖਤ ਲਾਓ, ਉਹਨੂੰ ਪਾਲੋ, ਉਹਨੂੰ ਵੱਡਾ ਕਰੋ। ਤੇ ਹਾਂਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਕੇ ਜਾਇਓ। ਧੰਨਵਾਦ।